ਅੱਜ ਚੋਣਾਂ ਦਾ ਮੌਸਮ ਹੈ। ਲੋਕ ਸਭਾ ਦੀ ਜਿਹੜੀ ਚੋਣ ਹੈ, ਉਹ ਪੰਜਾਬ ਦੇ ਵਿੱਚ ਇੱਕ ਮਈ ਨੂੰ ਹੋਣ ਜਾ ਰਹੀ ਹੈ। ਅੱਜ ਮੈਂ ਗੱਲ ਕਰਨ ਲੱਗਿਆ ਜਿਹੜੀ ਪੰਜਾਬ ਦੇ ਵਿੱਚ ਹਮੇਸ਼ਾ ਚਰਚਾ, ਉਹ ਪੁਰਾਣੀ ਉੱਨੀ ਸੌ ਉਨਾਨਵੇਂ ਦੀ ਚੋਣ ਦੀ ਚਰਚਾ ਹੈ, ਜਿਹੜੀ ਚ ਖਾੜਕੂ ਧਿਰਾਂ ਦੇ ਮਾਨ ਦਲ ਦੇ ਨਾਂ ਤੇ ਜਿਹੜੀ ਜਥੇਬੰਦੀ ਤੇ ਉਹਦੇ ਗਿਆਰਾਂ ਉਹਦੀ ਹਮਾਇਤ ਪ੍ਰਾਪਤ ਤੇ ਉਹਨਾਂ ਦੇ ਨੌ, ਉਹਨਾਂ ਦੇ ਦੋ ਉਹਨਾਂ ਦੇ ਹਮਾਇਤ ਪ੍ਰਾਪਤ ਬੀਐਸਪੀ ਤੇ ਇੱਕ ਹੋਰ, ਗਿਆਰਾਂ ਉਮੀਦਵਾਰ ਜਿੱਤੇ ਤੇ ਸਿਰਫ ਕਾਂਗਰਸ ਦੇ ਦੋ ਉਮੀਦਵਾਰ ਜਿੱਤੇ ਤੇ ਬਾਕੀ ਸਾਰੀਆਂ ਸੀਟਾਂ ਤੇ ਜਿਹੜਾ ਅਕਾਲੀ ਦਲ ਮਾਨ ਨੂੰ ਉਦੋਂ ਫਤਿਹ ਹੋਈ ਸੀ ਉੱਨੀ ਸੌ ਉਨਾਨਵੇਂ ਚ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਵੀ ਉਹ ਕਿਵੇਂ ਹੋਈ ਸੀ, ਉਹ ਅੱਖੀਂ ਡਿੱਠੇ ਹਾਲਾਤ ਤੇ ਜਿਹੜੇ ਮੈਂ ਅੱਜ ਮੇਰੀ ਬਿਲਕੁਲ ਚਿੱਟੀ ਦਾੜ੍ਹੀ ਹੋ ਗਈ, ਉਦੋਂ ਮੈਂ ਕੁਆਰਾ ਤੀ, ਕਾਲੀ ਨੌਜਵਾਨ ਤੀ, ਬਾਈ ਕੁ ਸਾਲ ਦੀ ਉਮਰ ਤੀ ਮੇਰੀ, ਇੱਕੀ ਬਾਈ ਸਾਲ ਦੀ। ਤੇ ਉਸ ਸਮੇਂ ਵੀ ਕੀ ਹਾਲਾਤ ਤੇ ਕਿਉਂ ਕਿਵੇਂ ਉਹ ਚੋਣ ਚ ਹਵਾ ਬਣੀ, ਕੀ ਹਾਲਾਤ ਤੇ ਮੈਂ ਜਿਹੜੀ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਤਕਰੀਬਨ ਸੰਗਰੂਰ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਮੈਂ ਭਵਾਨੀਗੜ੍ਹ ਕਾਲਜ 'ਚ ਪੜ੍ਹਦਾ ਸੀ, ਉੱਥੇ ਦੇ ਜਿਹੜੀ ਜੋ ਚੋਣ ਦੀ ਮੁਹਿੰਮ ਸੀ ਉਹ ਸਾਰੀ ਮੈਂ ਪੂਰੇ ਦਿਨ ਆਪ ਚਲਾਈ, ਆਪ ਪੂਰਾ ਉਹਦੇ ਵਿੱਚ ਸਰਗਰਮ ਹਿੱਸਾ ਲਿਆ। ਉੱਥੇ ਹੀ ਮੈਂ ਉਸ ਚੋਣ ਨਾਲ ਜੁੜ ਕੇ ਹੀ ਇੱਧਰ ਸਿੱਖੀ ਵੱਲ ਆਇਆ, ਅੰਮ੍ਰਿਤ ਛਕਿਆ। ਇੱਕ ਮੈਂ ਸ਼ਰਾਬ ਪੀਣ ਵਾਲਾ ਬੰਦਾ ਜਿਹੜਾ ਕਲਾਸਰੂਮ 'ਚ ਜਾ ਕੇ ਸ਼ਰਾਬ ਪੀ ਕੇ ਚਲਾ ਜਾਂਦਾ ਸੀ ਤੇ ਦਿਨ 'ਚੋਂ ਤੋਂ ਰਾਤ ਨੂੰ ਸ਼ਾਮ ਨੂੰ ਕਾਲਜ ਤੋਂ ਆਉਣ ਵੇਲੇ ਪੜ੍ਹ ਕੇ ਘਰ ਨੂੰ ਲਲਕਾਰੇ ਮਾਰਦਾ ਬੱਸਾਂ ਤੇ ਆਉਣਾ। ਦੇਸ਼ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੋਣਾਂ ਦਾ ਮੌਸਮ ਹੈ। ਲੋਕ ਸਭਾ ਦੀ ਜਿਹੜੀ ਚੋਣ ਹੈ, ਉਹ ਪੰਜਾਬ ਦੇ ਵਿੱਚ ਇੱਕ ਮਈ ਨੂੰ ਹੋਣ ਜਾ ਰਹੀ ਹੈ। ਅੱਜ ਮੈਂ ਗੱਲ ਕਰਨ ਲੱਗਿਆ ਜਿਹੜੀ ਪੰਜਾਬ ਦੇ ਵਿੱਚ ਹਮੇਸ਼ਾ ਚਰਚਾ, ਉਹ ਪੁਰਾਣੀ ਉੱਨੀ ਸੌ ਉਨਾਨਵੇਂ ਦੀ ਚੋਣ ਦੀ ਚਰਚਾ ਹੈ, ਜਿਹੜੀ ਚ ਖਾੜਕੂ ਧਿਰਾਂ ਦੇ ਮਾਨ ਦਲ ਦੇ ਨਾਂ ਤੇ ਜਿਹੜੀ ਜਥੇਬੰਦੀ ਤੇ ਉਹਦੇ ਗਿਆਰਾਂ ਉਹਦੀ ਹਮਾਇਤ ਪ੍ਰਾਪਤ ਤੇ ਉਹਨਾਂ ਦੇ ਨੌ, ਉਹਨਾਂ ਦੇ ਦੋ ਉਹਨਾਂ ਦੇ ਹਮਾਇਤ ਪ੍ਰਾਪਤ ਬੀਐਸਪੀ ਤੇ ਇੱਕ ਹੋਰ, ਗਿਆਰਾਂ ਉਮੀਦਵਾਰ ਜਿੱਤੇ ਤੇ ਸਿਰਫ ਕਾਂਗਰਸ ਦੇ ਦੋ ਉਮੀਦਵਾਰ ਜਿੱਤੇ ਤੇ ਬਾਕੀ ਸਾਰੀਆਂ ਸੀਟਾਂ ਤੇ ਜਿਹੜਾ ਅਕਾਲੀ ਦਲ ਮਾਨ ਨੂੰ ਉਦੋਂ ਫਤਿਹ ਹੋਈ ਸੀ ਉੱਨੀ ਸੌ ਉਨਾਨਵੇਂ ਚ। ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਵੀ ਉਹ ਕਿਵੇਂ ਹੋਈ ਸੀ, ਉਹ ਅੱਖੀਂ ਡਿੱਠੇ ਹਾਲਾਤ ਤੇ ਜਿਹੜੇ ਮੈਂ ਅੱਜ ਮੇਰੀ ਬਿਲਕੁਲ ਚਿੱਟੀ ਦਾੜ੍ਹੀ ਹੋ ਗਈ, ਉਦੋਂ ਮੈਂ ਕੁਆਰਾ ਤੀ, ਕਾਲੀ ਨੌਜਵਾਨ ਤੀ, ਬਾਈ ਕੁ ਸਾਲ ਦੀ ਉਮਰ ਤੀ ਮੇਰੀ, ਇੱਕੀ ਬਾਈ ਸਾਲ ਦੀ। ਤੇ ਉਸ ਸਮੇਂ ਵੀ ਕੀ ਹਾਲਾਤ ਤੇ ਕਿਉਂ ਕਿਵੇਂ ਉਹ ਚੋਣ ਚ ਹਵਾ ਬਣੀ, ਕੀ ਹਾਲਾਤ ਤੇ ਮੈਂ ਜਿਹੜੀ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਤਕਰੀਬਨ ਸੰਗਰੂਰ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਮੈਂ ਭਵਾਨੀਗੜ੍ਹ ਕਾਲਜ 'ਚ ਪੜ੍ਹਦਾ ਸੀ, ਉੱਥੇ ਦੇ ਜਿਹੜੀ ਜੋ ਚੋਣ ਦੀ ਮੁਹਿੰਮ ਸੀ ਉਹ ਸਾਰੀ ਮੈਂ ਪੂਰੇ ਦਿਨ ਆਪ ਚਲਾਈ, ਆਪ ਪੂਰਾ ਉਹਦੇ ਵਿੱਚ ਸਰਗਰਮ ਹਿੱਸਾ ਲਿਆ। ਉੱਥੇ ਹੀ ਮੈਂ ਉਸ ਚੋਣ ਨਾਲ ਜੁੜ ਕੇ ਹੀ ਇੱਧਰ ਸਿੱਖੀ ਵੱਲ ਆਇਆ, ਅੰਮ੍ਰਿਤ ਛਕਿਆ। ਇੱਕ ਮੈਂ ਸ਼ਰਾਬ ਪੀਣ ਵਾਲਾ ਬੰਦਾ ਜਿਹੜਾ ਕਲਾਸਰੂਮ 'ਚ ਜਾ ਕੇ ਸ਼ਰਾਬ ਪੀ ਕੇ ਚਲਾ ਜਾਂਦਾ ਸੀ ਤੇ ਦਿਨ 'ਚ ਉੱਥੋਂ ਰਾਤ ਨੂੰ ਸ਼ਾਮ ਨੂੰ ਕਾਲਜ ਤੋਂ ਆਉਣ ਵੇਲੇ ਪੜ੍ਹ ਕੇ ਘਰ ਨੂੰ ਲਲਕਾਰੇ ਮਾਰਦਾ ਬੱਸਾਂ ਤੇ ਆਉਣਾ, ਤੇ ਇਹੋ ਜਿਹਾ ਜੀਵਨ ਸੀ, ਬਹੁਤ ਕਲੀਨ ਸੇਫ ਸੀ। ਮੈਂ ਉਦੋਂ ਵਾਲ ਮੇਰੇ ਕੱਟੇ ਹੋਏ ਤੇ ਤੇ ਪੂਰਾ ਸ਼ਰਾਰਤੀ ਸਿਰੇ ਦੇ ਸ਼ਰਾਰਤੀ ਬੰਦੇ ਤੇ, ਪਰ ਇੱਕੋ ਲਖਤ ਕਿਵੇਂ ਮੇਰਾ ਜੀਵਨ ਬਦਲਿਆ ਰਾਜਨੀਤੀ ਚ, ਰਾਜਨੀਤਿਕ ਇਹ ਚੋਣ ਨੇ, ਤੇ ਉੱਧਰੋਂ ਫਿਰ ਜਿਹੜਾ ਪ੍ਰਭਾਵ ਸੀ ਉਹ ਸੰਤਾਂ ਦਾ ਪਿਆ, ਤੇ ਉਸੇ ਉਨਾਨਵੇਂ ਦੀ ਚੋਣ ਤੋਂ ਬਾਅਦ ਨੱਬੇ 'ਚ ਜਾ ਕੇ ਚਾਰ ਫਰਵਰੀ ਉੱਨੀ ਸੌ ਨੱਬੇ ਨੂੰ ਮੈਂ ਅੰਮ੍ਰਿਤ ਛਕਿਆ। ਉਹ ਕਿਵੇਂ ਮੁਹਿੰਮ ਬਣੀ, ਕੀ ਮੈਂ ਉਹਦੇ ਬਾਰੇ ਚਾਨਣਾ ਪਾਉਣਾ ਵੀ ਅਸੀਂ ਭਵਾਨੀਗੜ੍ਹ ਕਾਲਜ, ਗੁਰੂ ਤੇਗ ਬਹਾਦਰ ਕਾਲਜ ਦੀ ਜਿਹੜਾ ਗੁਰਦੁਆਰੇ ਦੇ ਵਿੱਚ ਚੱਲਦਾ ਸੀ, ਉੱਥੇ ਪੜ੍ਹਦੇ ਤੇ ਅਸੀਂ ਪਲੱਸ ਟੂ 'ਚ। ਸਾਧ ਸੰਗਤ ਜੀ, ਜਦੋਂ ਉੱਥੇ ਪੜ੍ਹਦੇ ਤੇ ਤੇ ਪੜ੍ਹਦੇ ਤੇ ਅਸੀਂ ਚਲੋ ਉੱਥੇ ਪਹਿਲਾਂ ਪੂਰੇ ਸਰਗਰਮ ਤੇ ਉੱਥੇ ਮੁੰਡਿਆਂ ਨਾਲ ਪੂਰੀ ਜਾਣ ਪਛਾਣ ਤੀ, ਯਾਦ ਯਾਦਵਿੰਦਰ ਸਿੰਘ ਪਿੰਕਾ, ਗੁਰਤੇਜ ਸਿੰਘ ਭਵਾਨੀਗੜ੍ਹ, ਭੁਪਿੰਦਰ ਸਿੰਘ ਭਵਾਨੀਗੜ੍ਹ, ਜਿਹੜੇ ਇਹ ਸਾਡੇ ਵੀਰ ਨੇ ਉਹ ਸ਼ਹੀਦ ਹੋ ਚੁੱਕੇ ਨੇ। ਉਸ ਟਾਈਮ ਉਹ ਸਰਗਰਮ ਤੇ ਇੱਥੇ ਉਹਨਾਂ ਨਾਲ ਪੂਰੀ ਜਾਣ ਪਛਾਣ ਤੇ ਇੱਕ ਸਾਡਾ ਸਾਥੀ ਸੁਰਿੰਦਰ ਸਿੰਘ ਛਿੰਦਾ ਮਾਝੀ ਤੋਂ ਤੀ, ਜਿਹੜਾ ਐਨ ਐਸ ਏ ਅਧੀਨ ਬੰਦ ਰਿਹਾ ਸੀ, ਜਿਹਦੇ ਬਾਂਹ ਦੇ ਵਿੱਚ ਗੋਲੀ ਲੱਗੀ ਹੋਈ ਸੀ, ਉਹ ਵੀ ਉਹ ਪਲੱਸ ਵਨ ਚ ਤੀ, ਉਹਦੇ ਨਾਲ ਕਾਫੀ ਲਿਹਾਜ਼ ਪੈ ਗਈ, ਉਹਦੇ ਕਰਕੇ ਵੀ ਦੇਖੋ ਸਤਿਕਾਰ ਤੀ ਉਦੋਂ ਵੀ ਇਹ ਖਾੜਕੂ ਇਹਦੇ ਗੋਲੀ ਵੱਜੀ ਹੋਈ ਆ, ਜੇਲ੍ਹ 'ਚ ਰਿਹਾ। ਤਾਂ ਅਸੀਂ ਸਾਨੂੰ ਇਹ ਜਿਹੜਾ ਭਾਈ ਭੁਪਿੰਦਰ ਸਿੰਘ ਤੀ, ਉਹ ਬਾਹੜਵਾਲ ਕਾਲਜ 'ਚ ਪੜ੍ਹਦਾ ਸੀ, ਭੁਪਿੰਦਰ ਸਿੰਘ ਭਵਾਨੀਗੜ੍ਹ, ਜਿਹੜਾ ਕੇ ਐਲ ਐਫ ਦਾ ਬਾਅਦ ਦੇ ਵਿੱਚ ਖਾੜਕੂ ਬਣਿਆ, ਬੜਾ ਗੁੰਮਨਾਮ, ਨਿਸ਼ਕਾਮ ਰਹਿ ਕੇ ਸੇਵਾ ਕੀਤੀ ਬਿਨਾਂ ਨਾਂ ਤੋਂ, ਜਿਹੜਾ ਭਾਦਸੋਂ ਦੇ ਥਾਣੇ 'ਚ ਸ਼ਾਇਦ ਉਹ ਫੜਿਆ ਗਿਆ ਤੇ ਉੱਥੇ ਉਹਨਾਂ ਨੇ ਉਹਨੂੰ ਝੂਠੇ ਪੁਲਿਸ ਮੁਕਾਬਲੇ ਰਾਹੀਂ ਸ਼ਹੀਦ ਕਰਤਾ, ਪਰ ਉਹ ਤੋਂ ਕੁਛ ਪੁੱਛ ਨਹੀਂ ਸਕੀ ਦੀ ਪੁਲਿਸ। ਉਹ ਭੁਪਿੰਦਰ ਸਿੰਘ ਨੇ ਸਾਨੂੰ ਅਪਰੋਚ ਕੀਤੀ, ਮੈਨੂੰ ਉਦੋਂ ਵੀ ਸਰਪੰਚ ਕਹਿੰਦੇ, ਮੇਰਾ ਡੈਡੀ ਸਰਪੰਚ ਸੀ, ਤਾਂ ਮੈਨੂੰ ਕਹਿੰਦਾ ਵੀ ਸਰਪੰਚ ਬੰਦੇ ਕਰ ਆਪਾਂ ਯਾਰ ਚੋਣ ਉੱਥੇ ਜਾ ਕੇ ਆਉਣਾ ਧੂਰੀ ਕੌਲਸੇੜੀ ਪਿੰਡ ਦੇ ਵਿੱਚ, ਜਸਵੰਤ ਸਿੰਘ ਕੌਲਸੇੜੀ ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਸੀ, ਸਰਗਰਮ ਸੀ, ਉਹਨੇ ਕਹਿੰਦਾ ਸੱਦਿਆ ਤੇ ਅਸੀਂ ਉਹਦੇ ਨਾਲ ਉਹਨੇ ਬੈਨ ਕੀਤੀ ਸਾਨੂੰ, ਤੇ ਅਸੀਂ ਨਾਲ ਹੋਰ ਮੁੰਡੇ ਸਾਡੇ ਸਾਥੀ ਕਾਫੀ ਜਾਣੇ, ਉਹ ਸਿੰਦਾ ਤੇ ਇੱਥੇ ਜਤਿੰਦਰ ਸਿੰਘ ਸੈਕਟਰੀ ਅੱਜ ਕੱਲ੍ਹ ਪੰਚਾਇਤ ਅਫਸਰ ਲੱਗੇ, ਉਹ ਹੋਰ ਕਾਫੀ ਮੁੰਡਿਆਂ ਨੂੰ ਲੈ ਕੇ ਅਸੀਂ ਉੱਥੇ ਗਏ। ਜਦ ਸ਼ਾਮ ਦਾ ਟਾਈਮ ਸੀ, ਬਿਮਲ ਖਾਲਸਾ ਨੇ ਆਉਣਾ ਤੀ ਧੂਰੀ ਦੇ ਵਿੱਚ, ਕੌਲਸੇੜੀ ਪਿੰਡ ਦੇ ਵਿੱਚ ਅਸੀਂ ਗਏ। ਜਦੋਂ ਉੱਥੇ ਬਿਮਲ ਖਾਲਸਾ ਆਈ, ਨਾਅਰੇ ਵੱਜਦੇ ਭਿੰਡਰਾਂ ਵਾਲੇ ਦੇ, ਭਿੰਡਰਾਂ ਵਾਲੇ ਬੱਬਰ ਸ਼ੇਰਾ, ਜੁਗੋ ਜੁਗ ਨਾਮ ਚਮਕੂਗਾ ਤੇਰਾ, ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ, ਨਾਅਰੇ ਵੱਜਦੇ ਆਏ। ਤੇ ਬੜਾ ਨੌਜਵਾਨੀ ਦੀ ਅੱਜ ਕੱਲ੍ਹ ਵੀ ਖਿੱਚੀ ਆਉਂਦੀ ਹੈ ਨੌਜਵਾਨੀ ਇਹੋ ਜਿਹੇ ਪਾਸੇ ਨੂੰ, ਗਰਮ ਪਾਸੇ ਨੂੰ, ਤੇ ਅਸੀਂ ਬੜੇ ਖੁਸ਼ ਹੋਏ। ਅਸੀਂ ਫਿਰ ਨਾਅਰੇ ਲਾਏ ਖੂਬ, ਸਿਰਫ ਧੂਰੀ ਦੇ ਵਿੱਚ ਗੇੜਾ ਦਿੱਤਾ, ਬੜਾ ਮਾਹੌਲ, ਯੂਨੀਅਨ 'ਚ ਗਏ ਉੱਥੇ ਸਾਰੇ ਗੇੜਾ ਦਿੱਤਾ। ਬਿਮਲ ਕੌਰ ਖਾਲਸਾ ਨੇ ਬਸ ਜਿਪਸੀ 'ਚ ਖੜੀ ਤੀ ਤੇ ਬਾਕੀ ਨਾਲ ਗੱਡੀਆਂ ਲੋਕ। ਤੇ ਕਿਉਂਕਿ ਉਦੋਂ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਵੀ ਉਦੋਂ ਉਨਾਨਵੇਂ 'ਚ ਰੋਪੜ ਤੇ ਇਹ ਲੋਕ ਸਭਾ ਹਲਕਾ ਤੇ ਤਰਨਤਾਰਨ ਤੇ ਦੋ ਜਗ੍ਹਾ ਤੇ ਅਕਾਲੀ ਦਲ ਨੇ ਵੀ ਖਾਲੀ ਛੱਡਤੀ, ਸਿਰਫ ਕਾਂਗਰਸ ਨਾਲ ਮੁਕਾਬਲਾ ਸੀ।
ਜਿਹੜਾ ਉਨਾਨਵੇਂ ਚ ਦੋ ਸੀਟਾਂ ਅਕਾਲੀ ਦਲ ਵਾਲਿਆਂ ਨੇ, ਦੋ ਅਕਾਲੀ ਦਲ ਤੇ ਉਦੋਂ ਪਾਟੇ ਹੋਏ ਤੇ ਬਰਨਾਲਾ ਗਰੁੱਪ ਤੇ ਬਾਦਲ ਗਰੁੱਪ, ਦੋਨਾਂ ਨੇ ਸ਼ਾਇਦ ਉਹ ਸੜਤੀਆਂ ਤੀਆਂ, ਉਹਨਾਂ ਨੇ ਤਰਨ ਤਾਰਨ ਤੋਂ ਕੋਈ ਉਮੀਦਵਾਰ ਨਹੀਂ ਖੜਾ ਕਰਿਆ ਸੀ, ਕਾਂਗਰਸ ਦਾ ਸੀ। ਤੇ ਉਹ ਜਦੋਂ ਉੱਥੇ ਮਾਹੌਲ ਦੇਖਿਆ, ਜਦ ਸ਼ਾਮ ਨੂੰ ਅਸੀਂ ਵਾਪਸ ਆਏ, ਸਾਨੂੰ ਬੜਾ ਮਜ਼ਾ ਆਇਆ। ਅਸੀਂ ਆ ਕੇ ਰਾਇ ਕੀਤੀ ਭਵਾਨੀਗੜ੍ਹ ਵੀ ਉਰੇ ਨਹੀਂ ਹੈਗਾ ਬਾਜ ਵਾਲਾ ਯਾਰ। ਤੇ ਜਦੋਂ ਅਸੀਂ ਬਾਜ ਵਾਲਾ ਉਮੀਦਵਾਰ ਨੂੰ ਲੱਭਣ ਦੇ ਲਈ ਦੂਜੇ ਦਿਨ ਉਹ ਸਾਨੂੰ ਜਾਣਦਾ ਜਿਹੜਾ ਸੁਰਿੰਦਰ ਸਿੰਘ ਸਿੰਦਾ ਸੀ, ਉਹ ਸਾਨੂੰ ਸੰਗਰੂਰ ਲੈ ਗਿਆ ਭੱਟੀ ਵਕੀਲ ਲਵੇ, ਖਾੜਕੂਆਂ ਦੇ ਜਿਹੜਾ ਕੇਸ ਲੜਦਾ ਸੀ ਭੱਟੀ ਵਕੀਲ, ਉਹ ਜਿਹੜਾ ਮੁਹਿੰਮ ਚਲਾ ਰਿਹਾ ਸੀ। ਇੱਥੇ ਰਾਜਦੇਵ ਖਾਲਸਾ ਖੜੇ ਤੇ ਬਾਬਾ ਜੋਗਿੰਦਰ ਸਿੰਘ ਦੇ ਨੇ ਟਿਕਟ ਦਿੱਤੀ ਤੇ ਉਹਨਾਂ ਨੂੰ ਭਾਈ ਰਾਜਦੇਵ ਸਿੰਘ ਖਾਲਸਾ ਬਰਨਾਲਾ ਤੋਂ ਵਕੀਲ। ਤੇ ਅਸੀਂ ਭੱਟੀ ਦੇ ਵਕੀਲ ਚ ਦਫ਼ਤਰ ਚ ਗਏ। ਭੱਟੀ ਸਾਹਿਬ ਸਾਨੂੰ ਬੋਲੇ, ਕਹਿੰਦੇ ਵੀ ਸਾਡੇ ਲਈ ਕੋਈ ਪੈਸਾ, ਕੋਈ ਦਫ਼ਤਰ ਖੋਲ੍ਹਣਾ ਤਾਂ ਕੁਛ ਨਹੀਂ, ਤੁਸੀਂ ਆਪ ਹੀ ਹਿੰਮਤ ਕਰੋ। ਚਲੋ ਉਦੋਂ ਪਹਿਲਾਂ ਮੈਂ ਅਸੀਂ ਕਾਲਜ 'ਚ ਅਖੰਡ ਪਾਠ ਸਾਹਿਬ ਲਈ ਪੈਸੇ ਇਕੱਠੇ ਕਰਦੇ ਰਹਿੰਦੇ ਤੇ ਬਾਜ਼ਾਰ 'ਚੋਂ ਜਾਕਾ ਜਿਹਾ ਖੁੱਲ੍ਹਿਆ ਹੋਇਆ ਸੀ, ਤੇ ਅਸੀਂ ਉਰੇ ਆ ਕੇ ਗੁਰਤੇਜ ਸਿੰਘ ਭਵਾਨੀਗੜ੍ਹ ਨੂੰ, ਯਾਦਵਿੰਦਰ ਪਿੰਕੇ ਨੂੰ, ਹੋਰ ਜਿਹੜੇ ਪੁਰਾਣੇ ਫੈਡਰੇਸ਼ਨ ਵਰਕਰ ਤੇ ਸਾਰੇ ਜੇਲ੍ਹ 'ਚ ਜਿਹੜੇ ਸੋਢੇ ਦੇ ਤਸ਼ੱਦਦ ਝੱਲਿਆ ਤੀ ਜਿਨ੍ਹਾਂ ਨੇ, ਤੇ ਉਹਨਾਂ ਨੂੰ ਮਿਲੇ ਸਾਰਿਆਂ ਨੂੰ। ਅਸੀਂ ਪਿੰਡਾਂ 'ਚ ਗਏ, ਇੱਕ ਦੋ ਗੁਰਸਿੱਖਾਂ ਲਵੇ, ਸਾਨੂੰ ਕਿਤੋਂ ਮਿਲਿਆ ਨਹੀਂ। ਫਿਰ ਉਹ ਮੈਂ ਕਿਹਾ ਵੀ ਕਿਵੇਂ ਕਰੀਏ। ਫਿਰ ਮੈਂ ਮੁੰਡਿਆਂ ਨੂੰ ਲੈ ਕੇ ਵੈਨ ਕੀਤੀ ਅਸੀਂ ਨੇ, ਵੈਨ 'ਚ ਸੈਲਰ ਵਾਲਿਆਂ ਲਵੇ ਗਿਆ ਤੇ ਕੁਛ ਆੜ੍ਹਤੀਆਂ ਲਵੇ ਮਿਲਿਆ, ਵੀਹ ਕੁ ਲਵੇ ਗਿਆ, ਮੈਨੂੰ ਦਸ ਹਜ਼ਾਰ ਰੁਪਈਆ, ਪੰਜ ਪੰਜ ਸੌ ਰੁਪਈਆ ਇਕੱਠਾ ਹੋ ਗਿਆ। ਅਸੀਂ ਨੇ ਬਲਿਆਲ ਰੋਡ ਤੇ ਦਫ਼ਤਰ ਖੋਲ੍ਹਤਾ। ਦਫ਼ਤਰ ਖੋਲ੍ਹਤੇ ਅਸੀਂ ਨੇ ਇੱਕ ਵੈਨ ਲੈ ਲਈ, ਉਹਤੇ ਸਪੀਕਰ ਲਾ ਲਏ ਤੇ ਚਲੋ ਉੱਥੋਂ ਸਾਨੂੰ ਪੋਸਟਰ ਵਗੈਰਾ ਮਿਲ ਗਏ ਥੋੜ੍ਹੇ ਬਹੁਤੇ, ਤੇ ਬਸ ਅਸੀਂ ਨੇ ਉਹ ਵੈਨ ਤੜਕੀ ਕੱਢਣੀ ਸ਼ੁਰੂ ਕਰਤਾ ਕੰਮ। ਪਿੰਡਾਂ 'ਚ ਕੋਈ ਨਾਅਰੇ ਲਾਉਣੇ, ਬਸ ਸਾਡੇ ਆਹੀ ਨਾਅਰੇ ਤੇ ਸੰਤ ਜਰਨੈਲ ਸਿੰਘ ਦੇ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇ ਹੋਰ ਜਿਹੜੇ ਜਿਵੇਂ ਆਪਾਂ ਸਾਰੇ ਅੱਜ ਕੱਲ੍ਹ ਲਾਉਣੇ ਲਾਉਣੇ ਆ ਸੰਤਾਂ ਦੇ ਨਾਅਰੇ, ਤੇ ਲੋਕ ਬੜੇ ਖੁਸ਼ ਹੁੰਦੇ ਜਾਂ ਪਿੰਡਾਂ 'ਚ ਜਾਂਦੇ। ਤੇ ਮੈਂ ਤੁਹਾਨੂੰ ਦੱਸਦਾ ਵੀ ਮੇਰੇ ਖਿਆਲ ਮੁਤਾਬਕ ਭਵਾਨੀਗੜ੍ਹ ਏਰੀਏ ਦੇ ਵਿੱਚ ਰਾਜਦੇਵ ਕਿਸੇ ਵੀ ਪਿੰਡ 'ਚ ਨਹੀਂ ਆਇਆ, ਸ਼ਾਇਦ ਸੰਗਰੂਰ ਕੰਸਟੀਚੁਐਂਸੀ 'ਚ ਨਹੀਂ ਆਇਆ। ਦਿੜਬੇ ਵੀ ਸਿਰਫ ਇੱਕ ਦਿਨ ਆਇਆ ਸੀ, ਦਿੜਬੇ ਉਹਨੇ ਕਾਨਫਰੰਸ ਕੀਤੀ, ਉੱਥੋਂ ਕਾਫਲਾ ਰਾਤ ਨੂੰ ਭਵਾਨੀਗੜ੍ਹ ਵਿੱਚ ਦੀ ਲੰਘਿਆ ਸੀ, ਬਸ ਐਂ ਰੋਡ ਸ਼ੋਅ ਕੀਤਾ ਗਿਆ ਸੀ, ਕੋਈ ਇਹ ਨਹੀਂ ਵੀ ਕਿਤੇ ਪ੍ਰਚਾਰ ਹੋਇਆ। ਜਾਂ ਬਾਬਾ ਜੋਗਿੰਦਰ ਸਿੰਘ ਤੇ ਜਿਹੜੇ ਉਹਨਾਂ ਦੀ ਇੱਕ ਕਾਨਫਰੰਸ ਕਰਾਈ ਤੀ ਇੱਥੇ ਭਵਾਨੀਗੜ੍ਹ ਸ਼ਹਿਰ ਦੇ ਵਿਚਕਾਰ ਰੋਡ ਦੇ ਉੱਤੇ ਕਾਨਫਰੰਸ, ਬਾਬਾ ਜੋਗਿੰਦਰ ਸਿੰਘ ਉਰੀ ਆਏ ਤੇ ਤੇ ਹੋਰ ਕਿਸੇ ਪਿੰਡ ਦੇ ਵਿੱਚ ਕਿਤੇ ਕੋਈ ਸਟੇਜ ਨਹੀਂ ਲੱਗੀ। ਸਿਰਫ ਮੈਂ ਹੌਲੀ ਹੌਲੀ ਬੰਦੇ ਮਿਲੀ ਗਏ ਜਿਉਂ ਜਿਉਂ ਅਸੀਂ ਪਿੰਡਾਂ 'ਚ ਗਏ, ਫਿਰ ਜਿਹੜੇ ਉੱਧਰ ਦੇ ਪੱਖੀ ਤੇ ਲੋਕ ਸਿੱਖੀ ਪੱਖੀ, ਉਹ ਹੌਲੀ ਹੌਲੀ, ਜਾਂ ਜਿਹੜੇ ਪੁਰਾਣੇ ਜੇਲ੍ਹਾਂ ਜਿਨ੍ਹਾਂ ਨੇ ਕੱਟੀਆਂ ਹੋਈਆਂ ਤੇ ਜਿਵੇਂ ਖੇਮ ਸਿੰਘ ਫੌਜੀ, ਤਕਰੀਬਨ ਮੈਂ ਇੱਕ ਤੁਹਾਨੂੰ ਦੱਸਦਾ ਜਾਣਕਾਰੀ, ਤਕਰੀਬਨ ਜਿਹੜੇ ਉਦੋਂ ਜਿਹੜੇ ਬੰਦਿਆਂ ਨੇ ਜ਼ਿਆਦਾ ਸਾਥ ਦਿੱਤਾ, ਉਹ ਬਾਅਦ ਦੇ ਵਿੱਚ ਆ ਕੇ ਨੱਬੇ, ਉਨਾਨਵੇਂ, ਇਕਾਨਵੇਂ, ਬਾਨਵੇਂ ਦੇ ਵਿੱਚ ਉਹ ਪੁਲਿਸ ਨੇ ਜ਼ਿਆਦਾਤਰ ਉਹ ਸਾਰੇ ਸ਼ਹੀਦ ਕਰਤੇ। ਉਸ ਟਾਈਮ ਜਿਹੜੇ ਭਾਈ ਆਲੋ ਅਰਖ ਵਾਲੇ ਦੋ, ਪਿਆਰਾ ਸਿੰਘ ਆਲੋ ਅਰਖ ਤੇ ਦੂਜਾ ਉਹਦਾ ਸਾਥੀ, ਤੇ ਜਿਹੜੇ ਉਹ ਦੋਏ ਭਗੌੜੇ ਤੇ ਉਹ ਸਿਰਫ ਭਗੌੜੇ ਤੇ ਤੇ ਪਤਲੀ ਦਾ ਗਰੁੱਪ, ਸਰਬਜੀਤ ਸਿੰਘ ਪਤਲੀ ਦਾ ਮਾੜਾ ਕਹਿਣਾ ਇੱਥੇ ਗਰੁੱਪ ਸਰਗਰਮ ਸੀ। ਤੇ ਪਰ ਜਿਹੜੇ ਇਹ ਸਾਰੇ ਸੱਜਣ ਤੇ ਜਿਵੇਂ ਡਾਕਟਰ ਖੇਮ ਸਿੰਘ ਫੌਜੀ ਬਾਲਦ ਕਲਾਂ, ਗੁਰਤੇਜ ਸਿੰਘ, ਯਾਦਵਿੰਦਰ ਪਿੰਕਾ, ਭੁਪਿੰਦਰ ਸਿੰਘ ਫੌਜੀ ਤੇ ਕਪਿਆਲ ਦੇ ਮੁੰਡੇ ਤੇ ਜਿਹੜੇ ਤਰਲੋਚਨ ਸਿੰਘ ਉਰੀ ਤੇ ਹੋਰ ਬਹੁਤ ਮਿਲਦੇ ਤੇ ਉਹ ਤਕਰੀਬਨ ਸਾਰੇ ਇਹ ਸਾਰੇ ਸਾਥੀ ਤੇ ਜਿਹੜੇ ਇਹ ਸਾਰੇ ਉਦੋਂ ਖਾੜਕੂਆਂ ਦੇ ਬਾਅਦ ਚ ਪੁਲਿਸ ਨੇ ਕਈ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਕਈ ਭਗੌੜੇ ਹੋ ਗਏ ਤੇ ਇਹ ਸਾਰੇ ਤਕਰੀਬਨ ਇਹ ਸਾਥੀ ਤੇ ਜਿਹੜੇ ਸ਼ਹੀਦ ਹੋ ਗਏ। ਇਹਨਾਂ ਨਾਲ ਬੜੀ ਮਿੱਤਰਤਾ ਸੀ। ਚਲੋ ਅਸੀਂ ਕਾਲਜ ਪੜ੍ਹਦੇ, ਮੈਂ ਰੋਡਾ ਤੀ। ਮੈਂ ਤੁਹਾਨੂੰ ਦੱਸਦਾ ਵੀ ਬਸ ਸਿਰਫ ਕਈ ਵਾਰੀ ਤੇ ਮੈਂ ਘਰੇ ਵੀ ਨਹੀਂ ਆਉਂਦਾ ਤੀ ਵੀ ਮੈਂ ਸੱਚ ਦੱਸਾਂ ਤੁਹਾਨੂੰ ਵੀ ਜਿਹੜਾ ਖੇਮ ਸਿੰਘ ਤੀ ਉਹ ਵੀ ਥੋੜੀ ਚਲੋ ਪਤਾ ਨਹੀਂ ਕਿਵੇਂ ਫੌਜ 'ਚ ਤੀ, ਉਹ ਪੀਂਦਾ ਤੀ। ਅਸੀਂ ਬਹੁਤ ਦਿਨ, ਕਈ ਦਿਨ ਤਾਂ ਮੈਂ ਖੇਮ ਸਿੰਘ ਦੇ ਬਾਲਦ ਕਲੀ ਰਹਿ ਜਾਂਦਾ ਤੀ, ਉਹ ਸ਼ਰਾਬ ਵੀ ਪੀਂਦਾ ਤੀ। ਮੈਂ ਸੱਚੀ ਗੱਲ ਹੈ ਵੀ ਸ਼ਰਾਬ ਕਈ ਵਾਰੀ ਉਹਨੇ ਲੈਣਾ ਬੋਤਲ, ਅਸੀਂ ਨੇ ਪੀਣੀ ਤੇ ਉੱਥੇ ਹੀ ਸੌਂ ਜਾਣਾ, ਤੜਕੀ ਫੇਰ ਵਗ ਜਾਣਾ ਦਫ਼ਤਰ। ਹੌਲੀ ਹੌਲੀ ਜਦ ਦਫ਼ਤਰ ਅਸੀਂ ਪੰਜ ਚਾਰ ਦਿਨ ਅਸੀਂ ਦਸ ਦਿਨ ਦਫ਼ਤਰ ਚਲਾਇਆ ਇੱਥੇ ਬਲਿਆਲ ਰੋਡ ਤੇ, ਉੱਥੇ ਸੁੰਨਾ ਜਿਹਾ ਥਾਂ ਤੀ, ਨਾ ਕੋਈ ਖਾਣ ਦਾ ਨਾ ਪੀਣ ਦਾ, ਪਿੰਡਾਂ 'ਚ ਗੁਰਦੁਆਰਿਆਂ 'ਚ ਰੋਟੀ ਰੂਟੀ ਖਾ ਲੈਣੀ। ਤੇ ਫੇਰ ਕੀ ਹੋਇਆ, ਫੇਰ ਸਾਨੂੰ ਇੱਕ ਦਿਨ ਅਸੀਂ ਨੇ ਬਲਿਆਲ ਪਿੰਡ ਦੇ ਵਿੱਚ ਕਿਤੇ ਬਲਦੇਵ ਮਾਨ ਉਰੀ ਬਰਨਾਲਾ ਗਰੁੱਪ ਵਾਲੇ ਤੋਤਾ ਸਿੰਘ ਦੀ ਮੁਹਿੰਮ ਚਲਾ ਰਹੇ ਤੇ ਉੱਥੇ ਅਸੀਂ ਕਾਫੀ ਨਾਰੇ ਨੂਰੇ ਮਾਰੇ ਉਹਨਾਂ ਦੇ ਜਾ ਕੇ, ਖੁੜਦੂਦ ਜਾਂ ਮਚਾਇਆ, ਲੋਕ ਸਾਡੇ ਕਿ ਨਹੀਂ ਖਿੱਚੇ ਆਏ। ਚਲੋ ਉਹਨਾਂ ਦੇ ਬੰਦਿਆਂ ਨੇ ਸਾਡੇ ਨਾਲ ਲਿੰਕ ਤੇ ਉਹਨਾਂ ਨੇ ਮੇਜਰ ਸਿੰਘ ਸਰਪੰਚ, ਪਿਆਰਾ ਸਿੰਘ ਚੇਅਰਮੈਨ ਦੀ ਮਸਾਣੀ ਵਾਲਾ, ਉਹਨੇ ਸਾਡੇ ਨਾਲ ਪਹੁੰਚ ਕੀਤੀ, ਕਹਿੰਦਾ ਯਾਰ ਤੁਸੀਂ ਸਾਡਾ ਨਾ ਉਹ ਕਰੋ ਵੀ ਜ਼ਿਆਦਾ ਢੀਂਡਸੇ ਵਾਲਿਆਂ ਨਾ ਕਰੋ, ਢੀਂਡਸਾ ਸਾਹਿਬ ਖੜੇ ਤੇ ਵੀ ਸਾਡੇ ਤਾਂ ਅਸੀਂ ਤਾਂ ਆਪ ਅਸੀਂ ਕਿਹੜਾ ਜਿੱਤਣਾ। ਤੇ ਉਹਨਾਂ ਨੇ ਸਾਨੂੰ ਆਫਰ ਕਰਤੀ ਵੀ ਅਸੀਂ ਉਹਨਾਂ ਨੇ ਸਾਡਾ ਦਫ਼ਤਰ ਹੈ ਜਿਹੜਾ ਉੱਥੋਂ ਚੱਕ ਕੇ ਰੌਣਕ ਵਾਲੀ ਜਗ੍ਹਾ ਤੇ ਬੱਸ ਅੱਡੇ ਦੇ ਵਿੱਚ, ਜਿਹੜਾ ਪੁਰਾਣਾ ਬੱਸ ਅੱਡਾ ਸੀ, ਉੱਥੇ ਸਾਡਾ ਖੁਲਾਤਾ ਲਵੇ ਤੇ ਰੋਟੀ ਵਾਲਿਆਂ ਨੂੰ ਉਹਨਾਂ ਨੇ ਆਪਦਾ ਜਿਹੜਾ ਉਹਨਾਂ ਦਾ ਲੰਗਰ ਦਾ ਪ੍ਰਬੰਧ ਸੀ ਉਹਨਾਂ ਨੂੰ ਆਰਡਰ ਕਰਤਾ ਵੀ ਇਹਨਾਂ ਨੂੰ ਇੱਥੇ ਪ੍ਰਸ਼ਾਦਾ ਪਾਣੀ ਦਿਆ ਕਰੋ। ਤੇ ਸਾਨੂੰ ਉਹਨਾਂ ਨੇ ਵੈਨਾਂ ਦੇਤੀਆਂ ਦੋ, ਉਹਨਾਂ ਨੇ ਦੋ ਵੈਨਾਂ ਦੇਤੀਆਂ। ਇਸ ਤਰ੍ਹਾਂ ਦੀ ਵੀ ਹੋਰ ਕੋਈ ਕਿਤੇ ਫੰਡ ਨਹੀਂ, ਕੁਛ ਨਹੀਂ, ਬਸ ਆਹ ਦੀ ਦਸ ਹਜ਼ਾਰ ਰੁਪਈਆ ਉਹ ਜਾਂ ਉਹਨਾਂ ਦੀਆਂ ਵੈਨਾਂ, ਇਹਦੇ ਨਾਲ ਉਹ ਜਿਹੜੀ ਚੋਣ ਮੁਹਿੰਮ ਤੀ ਸਿਰਫ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਜਿਹੋ ਜਿਹਾ ਗੱਡੀ ਦੇ ਵਿੱਚ ਬਹਿ ਕੇ ਮੈਂ ਬੋਲਦਾ ਸੀ ਸਾਰੇ ਪਿੰਡਾਂ ਦੇ ਵਿੱਚ ਵੀ ਜੋ ਨਾਰੇ ਮਾਰੇ, ਨਾਰੇ ਮਾਰਨ ਤੋਂ ਬਾਅਦ ਜੋ ਮੂੰਹ 'ਚ ਆਉਣਾ ਬੋਲੀ ਜਾਣਾ, ਇਹਨਾਂ ਦੇ ਅਕਾਲੀਆਂ ਦੇ ਖਿਲਾਫ, ਕਾਂਗਰਸੀਆਂ ਦੇ ਚੁਰਾਸੀ ਬਾਰੇ ਜੋ ਵੀ ਆਉਣਾ, ਬਸ ਇਸ ਤਰ੍ਹਾਂ ਦੀ ਵੀ ਕਿਤੇ ਵੀ ਸਟੇਜ ਨਹੀਂ ਲਾਈ ਜਿੱਥੇ ਲੋਕ ਇਕੱਠੇ ਹੋਏ ਨੇ ਉੱਥੇ ਗੱਡੀ 'ਚ ਬਹਿ ਕੇ ਬੋਲਣਾ। ਹੌਲੀ ਹੌਲੀ ਜਾ ਕੇ ਲੋਕ ਜੁੜਦੇ ਗਏ, ਜਿਵੇਂ ਕਾਮਰ ਸਿੰਘ, ਹੋਰ ਕਾਫੀ ਨਾਂ ਤੇ ਭੁੱਲ ਗਏ, ਬਹੁਤ ਦੇਰ ਹੋ ਗਈ। ਪਿੰਡਾਂ ਦੇ ਵਿੱਚ ਹੌਲੀ ਹੌਲੀ ਕਈ ਪਿੰਡਾਂ ਦੇ ਲੋਕ ਜੁੜ ਗਏ ਤੇ ਜੁੜਦੇ ਗਏ। ਜਦੋਂ ਉਦੋਂ ਬਾਅਦ ਕੀ ਹੋਇਆ, ਫਿਰ ਆ ਕੇ ਦੇਖਿਆ ਵੀ ਇਹੋ ਜਿਹਾ ਆਇਆ ਵੀ ਸਾਨੂੰ ਇੰਨੀ ਆਸ ਨਹੀਂ ਸੀ ਵੀ ਜਿੱਤ ਜਾਵਾਂਗੇ। ਪੋਲਿੰਗ ਦਾ ਸਮਾਨ ਆ ਗਿਆ, ਕਈ ਪਿੰਡਾਂ 'ਚ ਤਾਂ ਜਿੱਥੇ ਜੁੜੇ ਹੋਏ ਤੇ ਉਹਨਾਂ ਨੂੰ ਤਾਂ ਅਸੀਂ ਪੋਲਿੰਗ ਦਾ ਦੇ ਆਏ, ਪਰ ਬਾਕੀ ਦੇ ਵਾਸਤੇ ਸਾਡੇ ਲਵੀ। ਮੈਂ ਹੈਰਾਨ ਹੋਇਆ ਵੀ ਸਵੇਰੇ ਜਿੱਦੇ VOTING ਆਉਣੀ ਸੀ, ਸਵੇਰੇ ਲੋਕ ਬਹੁਤ ਪਿੰਡਾਂ ਦੇ ਆ ਮੋਟਰਸਾਈਕਲਾਂ ਤੇ ਪਿੰਡਾਂ 'ਚੋਂ ਲੋਕ ਆਪ ਲੈ ਕੇ ਗਏ ਬੱਸ ਤੇ, ਟੋਲ ਟੋਲ ਕੇ ਵੀ ਅਸੀਂ ਪੋਲਿੰਗ ਲਾਵਾਂਗੇ, ਅਸੀਂ ਲਾਵਾਂਗੇ। ਕਈਆਂ ਨੇ ਸ਼ਾਮ ਨੂੰ ਲੈ ਗਏ, ਕਈ ਕਈ ਸਵੇਰ ਵੇਲੇ ਲੈ ਕੇ ਗਏ, ਉੱਦੀ ਸਵੇਰੇ ਸੱਤ ਵਜੇ ਅੱਠ ਵਜੇ ਆ ਕੇ ਵੀ ਅਸੀਂ ਸਾਡੇ ਪਿੰਡ ਪੋਲਿੰਗ ਲਾਉਣੀ ਆ। ਜਦ ਦੇਖਿਆ ਪਿੰਡਾਂ 'ਚ ਇੱਕ ਪਾਸੇ ਦਾ ਪਤਾ ਨਹੀਂ ਸੀ ਉਦੋਂ ਇੰਨੀ ਆਸ ਨਹੀਂ ਸੀ ਵੀ ਵੋਟ ਪਊਗੀ ਇੰਨੀ। ਉਸ ਤੋਂ ਬਾਅਦ ਫਿਰ ਕੀ ਹੋਇਆ, ਚਲੋ ਵੋਟਾਂ ਪੈ ਗਈਆਂ, ਪੈਣ ਤੋਂ ਬਾਅਦ ਗਿਣਤੀ ਤੇ ਆਈ ਗੱਲ, ਗਿਣਤੀ ਦੇ ਵਿੱਚ ਅਸੀਂ ਚਲੇ ਗਏ, ਨੌ ਜੇ ਲਿਖਾਏ ਜਿਹੜੇ ਉੱਥੇ ਗਏ, ਸਾਨੂੰ ਆਸ ਨਹੀਂ ਸੀ ਕੋਈ। ਉੱਥੇ ਜਿਹੜਾ ਪੰਡਤ ਸੋਮਦੱਤ ਲੜ ਰਿਹਾ ਸੀ ਕਾਂਗਰਸ ਵੱਲੋਂ, ਬਰਨਾਲਾ ਗਰੁੱਪ ਵੱਲੋਂ ਤੋ ਜਥੇਦਾਰ ਤੋਤਾ ਸਿੰਘ, ਤੇ ਬਾਦਲ ਗਰੁੱਪ ਵੱਲੋਂ ਸੁਖਦੇਵ ਸਿੰਘ ਢੀਂਡਸਾ, ਤੇ ਢੀਂਡਸਿਆਂ ਦੇ ਬੰਦਿਆਂ ਨੂੰ ਬਹੁਤ ਆਸ ਸੀ ਵੱਡੀ, ਉਹ ਪੂਰੇ ਸਜ ਧੱਜ ਕੇ ਗਏ। ਤੇ ਇਸ ਤੋਂ ਵੀ ਜਵਾਕ ਜੱਲੇ ਤੇ ਜਿਹੜੇ ਉੱਥੇ ਕਾਊਂਟਿੰਗ ਸੈਂਟਰ 'ਚ ਸੰਗਰੂਰ, ਤੇ ਪੰਡਤ ਸੋਮਦਾਸ ਤਾਂ ਬਸ ਇਸ ਤਰ੍ਹਾਂ ਫੀਲਿੰਗ ਲੈ ਰਿਹਾ ਸੀ ਮੈਂ ਤਾਂ ਐਮਪੀ ਬਣੀ ਪਿਆ, ਮੈਨੂੰ ਤਾਂ ਕੋਈ ਚੱਕਰ ਨਹੀਂ, ਕਿਉਂਕਿ ਵੀ ਤਿੰਨ ਅਕਾਲੀ ਲੜ ਰਹੇ ਨੇ ਮੈਨੂੰ। ਇਸੇ ਤਰ੍ਹਾਂ ਸਾਡੇ ਇੱਧਰ ਪਟਿਆਲੇ 'ਚ ਵਿਨੋਦ ਸ਼ਰਮੇ ਨੂੰ ਤੀ ਵੀ ਇੱਧਰ ਤਿੰਨ ਅਕਾਲੀ ਦਲ ਲੜ ਰਹੇ ਨੇ, ਮੈਂ ਤਾਂ ਜਿੱਤਿਆ ਪਿਆ। ਉਹ ਕਿਤੇ ਕਿਸੇ ਨੂੰ ਗੱਲ ਕਰਨ ਨਹੀਂ ਜਾਂਦਾ ਸੀ, ਪਤਾ ਲੱਗਿਆ ਸੀ ਵੀ ਕਹਿੰਦਾ ਸੀ ਕਿਆ ਹੈ ਕਿਤੇ ਕਿਆ ਜਾਣਾ ਹੈ ਯਾਰ, ਇਹੀ ਜਿਹੀ ਪੋਜੀਸ਼ਨ ਸੀ। ਜਦੋਂ ਅਸੀਂ ਸੋਮਦੱਤ ਉੱਤੇ ਕਾਊਂਟਿੰਗ ਸੈਂਟਰ 'ਚ ਆਇਆ, ਬੜੀ ਉਹਨੇ ਐ ਫੀਲਿੰਗ ਲਵੇ। ਪਰ ਜਦੋਂ ਬੈਲਟ ਬਕਸੇ ਖੁੱਲੇ, ਜਦੋਂ ਉੱਥੇ ਦੇਖਣ ਮੁਲਾਜ਼ਮ ਵੀ ਹੈਰਾਨ ਹੋਏ, ਤਾਂ ਉਹ ਟੀਚਰਾਂ ਕਰਨ ਲੱਗ ਗਏ ਤਕਰੀਬਨ। ਮੁਲਾਜ਼ਮ ਜਦ ਆਵੇ ਵੀ ਆ ਵੀ ਬਾਜ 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 ਗੱਲ ਇਹ ਨਾ ਆਵੇ, ਫਿਰ ਤਾਂ ਉੱਥੇ ਅਚੰਭਾ ਜਿਹਾ ਹੋ ਗਿਆ। ਜੇ ਕੋਈ ਤੱਕੜੀ ਦੀ ਵੋਟ ਲੱਭ ਜਾਂਦੀ ਸੀ ਜਾਂ ਕਿਸੇ ਹੋਰ ਦੀ ਬਾ ਇਹਦੀ ਤੀਰ ਕਮਾਨ ਦੀ, ਤਾਂ ਜਿਹੜੇ ਮੁਲਾਜ਼ਮ ਤੇ ਉਹ ਅਚੰਭੇ ਚ ਆ ਜਾਂਦੇ ਤੇ ਵੀ ਆਹ ਇੱਕ ਲੱਭ ਗਈ ਮੈਨੂੰ, ਆਹ ਲੱਭ ਗਈ। ਇਸ ਤਰ੍ਹਾਂ ਦੇ ਹਾਲਾਤ ਹੋ ਗਏ, ਉਹ ਤਾਂ ਬੇਸ਼ਰਮ ਹੋ ਗਏ। ਜਿਹੜਾ ਇੱਕ ਮੇਰੀ ਰਿਸ਼ਤੇਦਾਰ ਮੇਰਾ ਮਾਸੜ ਉੱਥੇ ਢੀਂਡਸੇ ਗਰੁੱਪ ਵੱਲੋਂ ਉਹ ਲੜਦਾ ਤੇ ਫਿਰ ਪਹਿਲਾਂ ਤਾਂ ਉਹ ਬੜੀ ਟੌਰ ਦਿਖਾਵੇ ਵੀ ਜਦ ਰਿਜ਼ਲਟ ਆਉਣ ਲੱਗਿਆ ਬਸ ਹੱਥਾਂ ਤੱਕ ਆਉਂਦੇ ਆਉਂਦੇ ਇੱਕ ਪਾਸੜੇ ਹੋ ਗਿਆ ਕੰਮ। ਇਸ ਤਰ੍ਹਾਂ ਦੀ ਜਿਹੜੀ ਉਹ ਚੋਣ ਮੁਹਿੰਮ ਸੀ। ਇਸ ਤਰ੍ਹਾਂ ਮੈਂ ਮੇਰਾ ਜਿਹੜਾ ਸ਼ੁਰੂਆਤ ਦੀ ਧਰਮ ਨਾਲ ਜੁੜਨ ਦੀ ਰਾਜਨੀਤਿਕ ਤੌਰ ਤੇ ਹੋਈ ਸੀ। ਉਨਾਨਵੇਂ ਚ ਚੋਣਾਂ 'ਚ ਮੈਂ ਇੱਕ ਕਾਲਜ 'ਚ ਪੜ੍ਹਦਾ ਹੋਇਆ ਸ਼ਰਾਬੀ ਕਬਾਬੀ ਬੰਦਾ, ਜਰਦਾ ਵੀ ਖਾਂਦਾ ਸੀ, ਸ਼ਰਾਬ ਵੀ ਪੀਂਦਾ ਸੀ, ਪੂਰੇ ਕਾਲਜ 'ਚ ਵੀ ਇਹੋ ਜਿਹਾ ਬੰਦਾ ਸੀ। ਅਸੀਂ ਵੀ ਕਈ ਵਾਰੀ ਕਾਲਜ 'ਚ ਸ਼ਰਾਬ ਪੀ ਕੇ ਕਲਾਸਰੂਮ 'ਚ ਵੀ ਲਲਕਾਰੇ ਮਾਰੇ ਨੇ। ਜਦ ਮੈਂ ਚਾਰ ਫਰਵਰੀ ਉੱਨੀ ਸੌ ਨੱਬੇ ਨੂੰ ਅੰਮ੍ਰਿਤ ਛਕਿਆ ਤਾਂ ਸਾਰੇ ਸਕੂਲ ਦੀਆਂ ਕੁੜੀਆਂ, ਮੁੰਡੇ, ਪ੍ਰੋਫੈਸਰ, ਪ੍ਰਿੰਸੀਪਲ ਗੁਰਦੇਵ ਸਿੰਘ, ਉਹ ਸਾਰੇ ਹੈਰਾਨ ਤੇ ਵੀ ਸਰਪੰਚ ਨੇ ਮਤਲਬ ਇਹਦਾ ਵੀ ਦੋ ਚਾਰ ਦਿਨਾਂ ਦੀ ਖੇਲ ਆ ਯਾਰ, ਵੀ ਇਹ ਜਿਹੇ ਬੰਦਾ ਕਿਵੇਂ ਇੰਨੀ ਸ਼ਰਾਬ ਪੀਣ ਵਾਲਾ ਜਿਹੜਾ ਸਰੇਆਮ ਇੰਨੇ ਸ਼ਰਾਰਤੀ ਬੰਦੇ ਇਹ ਕਿਵੇਂ ਰਹਿ ਜਾਣਗੇ। ਪਰ ਗੁਰੂ ਦੀ ਕਿਰਪਾ ਹੋਈ, ਮੈਂ ਇਸ ਤਰ੍ਹਾਂ ਜਿਹੜਾ ਫਿਰ ਚਾਰ ਫਰਵਰੀ ਉੱਨੀ ਸੌ ਨੱਬੇ ਨੂੰ ਅੰਮ੍ਰਿਤ ਛਕ ਲਿਆ। ਤੇ ਫਿਰ ਮਾਨ ਦਲ ਨਾਲ ਨਹੀਂ ਜੁੜੇ ਉਦੋਂ, ਸਾਨੂੰ ਤਾਂ ਇਸ ਤਰ੍ਹਾਂ ਮੁਹਿੰਮ ਚਲਾਈ। ਉਸ ਤੋਂ ਬਾਅਦ ਫਿਰ ਜਦ ਜਿੱਤ ਗਏ ਫਿਰ ਚੱਲੀ ਮੁਹਿੰਮ, ਫਿਰ ਉੱਥੇ ਗੁਰਦੁਆਰੇ ਚੱਲ ਜੀਤ ਸਿੰਘ ਆਲੋਵਰਕ ਨੂੰ ਸਰਕਲ ਪ੍ਰਧਾਨ ਬਣਾਤਾ ਤੇ ਹੋਰ ਸਾਰੇ ਚਲੋ ਇਹਨਾਂ ਨੇ ਸੰਗਰੂਰ ਇਸ ਤਾਂ ਬਾਹਰਲੇ ਤੇ ਮੇਰਾ ਜ਼ਿਲ੍ਹਾ ਤਾਂ ਪਟਿਆਲਾ ਸੀ। ਪਰ ਉਸ ਤੋਂ ਬਾਅਦ ਫਿਰ ਛਿਆਨਵੇਂ ਦੀ ਚੋਣ ਚ ਆ ਕੇ ਮਾਨ ਸਾਹਿਬ ਦੀ ਪਾਰਟੀ ਨਾਲ ਛਿਆਨਵੇਂ ਦੀ ਲੋਕ ਸਭਾ ਤੇ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਤੋਂ, ਉਦੋਂ ਤੋਂ ਪੱਕੇ ਤੌਰ ਤੋਂ ਫਿਰ ਮਾਨ ਦਲ ਨਾਲ ਜੁੜ ਕੇ। ਪਹਿਲਾਂ ਮਾਨ ਸਾਹਿਬ ਦੀ ਇਕਾਨਵੇਂ, ਬਾਨਵੇਂ, ਤਰਾਨਵੇਂ ਚ, ਬਾਨਵੇਂ ਚ ਜਿਹੜੀ ਉੱਥੇ ਪੇਸ਼ੀਆਂ ਪੈਂਦੀਆਂ ਪਟਿਆਲੇ, ਉੱਥੇ ਉਹ ਸਿੰਦੇ ਨਾਲ ਜਾਂਦੇ ਤੇ ਉੱਥੇ ਜੁੜ ਗਏ। ਤਕਰੀਬਨ ਉੱਥੇ ਅੱਜ ਮੈਨੂੰ ਪਤਾ ਕੋਈ ਨਹੀਂ, ਉਹ ਸਾਰੇ ਬਜ਼ੁਰਗ ਹੁੰਦੇ ਤੇ ਪੇਸ਼ੀ ਤੇ ਮਾਨ ਸਾਹਿਬ ਦੀ ਤੇ ਤੇ ਇਸ ਤਰ੍ਹਾਂ ਫਿਰ ਅਸੀਂ ਉਹ ਮਾਨ ਦਲ ਦੇ ਪੱਕੇ ਵੱਜਣ ਲੱਗ ਗਏ ਉਦੋਂ ਤੋਂ। ਤੇ ਫਿਰ ਇੰਨਾ ਦੇਰ ਹੈ ਇੰਨਾ, ਬਾਕੀ ਫੇਰ ਕਿਤੇ ਅਗਲੇ ਉਹਨਾਂ 'ਚ ਸ਼ੁਰੂ ਕਰਾਂਗੇ ਮੈਂ ਕਿਵੇਂ ਮਾਨ ਸਾਹਿਬ ਲਈ ਕਿਵੇਂ ਜੁੜਿਆ, ਕੀ ਕੀ ਕੀਤਾ ਤੇ ਕਿਵੇਂ ਟੁੱਟਿਆ, ਇਹ ਆਉਣ ਵਾਲੇ ਉਹਨਾਂ 'ਚ ਮੈਂ ਦੱਸੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।